Ludhiana ਸ਼ਹਿਰ ਵਿੱਚ ਇੱਕ ਵਿਅਕਤੀ ਵੱਲੋਂ ਕੁੱਤੇ ਨਾਲ ਬੇਰਹਿਮੀ ਨਾਲ ਕੁੱਟਮਾਰ ਕਰਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਉਹਨਾਂ ਨੇ ਪਹਿਲਾਂ ਗਲੀ ਦੇ ਵਿੱਚ ਕੁੱਤੇ ਨੂੰ ਬੁਰੀ ਤਰ੍ਹਾਂ ਕੁੱਟਿਆ, ਬਾਅਦ ਵਿੱਚ ਤੇਜ਼ ਬਰਛੇ ਨਾਲ ਛਾਤੀ ਤੇ ਵਾਰ ਕੀਤਾ। ਇਲਾਕੇ ਦੇ ਲੋਕਾਂ ਨੇ ਕੁੱਤੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਕਤ ਵਿਅਕਤੀ ਨੇ ਕਿਸੇ ਦੀ ਵੀ ਗੱਲ ਨਹੀਂ ਸੁਣੀ। ਵਿਅਕਤੀ ਨੇ ਕਰੀਬ 5 ਮਿੰਟ ਤੱਕ ਕੁੱਤੇ ਦੀ ਛਾਤੀ ਤੇ ਬਰਛਾ ਪਾਈ ਰੱਖਿਆ ਤੇ ਆਦਮੀ ਨੂੰ ਕੁੱਤੇ ਤੇ ਗੁੱਸਾ ਆਇਆ, ਕਿਉਂਕਿ ਇਸਨੇ ਆ ਜਿਹੜੀ ਉਹਦੀ ਕਾਰ ਦਾ ਢੱਕਣ ਪਾੜ ਦਿੱਤਾ ਸੀ। ਉਸੇ ਆਦਮੀ ਨੇ ਉਸਦਾ ਗਲੀਆਂ ਦੇ ਵਿੱਚ ਪਿੱਛਾ ਕੀਤਾ, ਉਸ ਨੂੰ ਡੰਡਿਆਂ ਤੇ ਬਰਛਿਆਂ ਨਾਲ ਮਾਰਿਆ। ਦੱਸ ਦਈਏ ਕਿ ਬੀਤੇ ਦਿਨ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਪ੍ਰਤਾਪਪੁਰਾ ਇਲਾਕੇ ਦੀ ਦਸ਼ਮੇਸ਼ ਕਲੋਨੀ ਦੇ ਵਿੱਚ ਗਲੀ ਵਿੱਚ ਰਹਿਣ ਵਾਲੇ ਕੁੱਤੇ ਨੇ ਘਰ ਦੇ ਬਾਹਰ ਖੜੀ ਗੱਡੀ ਦਾ ਕਵਰ ਫਾੜ ਦਿੱਤਾ। ਕੁੱਤੇ ਨੂੰ ਕਵਰ ਫਾੜਦੇ ਹੋਏ ਦੇਖ ਕੇ ਗੱਡੀ ਮਾਲਕ ਹਰਭਜਨ ਸਿੰਘ ਨੇ ਵੇਖ ਲਿਆ। ਇਸ ਤੋਂ ਬਾਅਦ ਉਸ ਨੂੰ ਗੁੱਸਾ ਆ ਗਿਆ ਤੇ ਘਰ ਦੇ ਅੰਦਰੋਂ ਬਰਛਾ ਲੈ ਕੇ ਆਇਆ। ਉਸਨੇ ਪਹਿਲਾਂ ਕੁੱਤੇ ਨੂੰ ਫੜਿਆ, ਕੁੱਟਿਆ ਤੇ ਫਿਰ ਬੁਰੀ ਤਰ੍ਹਾਂ ਨਾਲ ਬਰਛਿਆਂ ਨਾਲ ਉਸ ਤੇ ਵਾਰ ਕੀਤਾ। ਬਹੁਤ ਲੋਕਾਂ ਨੇ ਉਸ ਨੂੰ ਛੁਡਵਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਸਨੇ ਕਿਸੇ ਦੀ ਵੀ ਨਹੀਂ ਮੰਨੀ ਅਤੇ ਉਸ ਕੁੱਤੇ ਨਾਲ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ।
ਸਾਡੀ ਐਨਜੀਓ ਦੇ ਸਾਰੇ ਜਿੰਨੇ ਮੈਂਬਰ ਇੱਥੇ ਆਏ ਹੋਏ ਨੇ ਪੀਏਯੂ ਥਾਣੇ, ਅਸੀਂ ਉਹਨੇ ਬੜੀ ਬੇਰਹਿਮੀ ਦੇ ਨਾਲ ਬਰਛਾ ਮਾਰ ਕੇ ਆਰ-ਪਾਰ ਕਰਤਾ। ਵਿਚਾਰੇ ਦਾ ਕਸੂਰ ਕੋਈ ਵੀ ਨਹੀਂ, ਉਹ ਵਿਚਾਰਾ ਆਪਣੇ ਕ੍ਰਿਟੀਕਲ ਕੰਡੀਸ਼ਨ ਤੇ ਹੈ। ਉਸ ਤੋਂ ਬਾਅਦ ਆਪਣਾ ਬਚਾਅ ਕਰਨ ਲਈ ਜਾਣ ਬੁੱਝ ਕੇ ਮੁਹੱਲੇ ਵਾਲਿਆਂ ਦੇ ਨਾਲ ਚਲਾ ਗਿਆ ਵੀ ਮੈਂ ਨਾਲ ਪਹੁੰਚ ਜਾਵਾਂ, ਆਪਣਾ ਬਚਾਅ ਹੋ ਜਾਵੇ ਇਲਾਜ ਦੇ ਦੌਰਾਨ। ਹੁਣ ਉਹ ਲੋਕਾਂ ਨੂੰ ਕਹਿੰਦਾ ਫਿਰਦਾ ਇਲਾਜ ਮੈਂ ਕਰਵਾ ਰਿਹਾ, ਇਹ ਕਰਵਾ ਰਿਹਾ, ਜਦ ਕਿ ਇਦਾਂ ਦੀ ਕੋਈ ਗੱਲ ਨਹੀਂ। ਉਹਦੇ ਰਿਗਾਰਡਿੰਗ ਅੱਜ ਥਾਣਾ ਪੀਏਯੂ ਦੇ ਵਿੱਚ ਦਰਖਾਸਤ ਦਿੱਤੀ ਹੈ ਜੀ। ਇੱਥੇ ਆਈਓ ਸੀਗੇ ਬਲਵਿੰਦਰ ਸਿੰਘ, ਪਰ ਘੱਟੋ ਘੱਟ 4 ਘੰਟੇ ਹੋ ਗਏ, ਸਾਰਾ ਮੁਹੱਲਾ ਨਾਲ ਹੈ, ਐਨਜੀਓ ਦੇ ਹੈਲਪ ਫਾਰ ਐਨੀਮਲ ਸਾਡੀ ਐਨਜੀਓ ਦੇ ਸਾਰੇ ਮੈਂਬਰ ਨਾਲ ਨੇ, ਪੀਪਲ ਫਾਰ ਐਨੀਮਲ ਦੀ ਐਨਜੀਓ ਦੇ ਮੈਂਬਰ ਨਾਲ ਨੇ। ਇੱਥੇ ਘੱਟੋ ਘੱਟ 4 ਘੰਟੇ ਹੋ ਗਏ, ਇੱਕ ਡੋਗ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ ਲੋਕਾਂ ਤੋਂ। ਐਸਐਚਓ ਨੇ ਫੋਨ ਬੰਦ ਕਰਤਾ, ਠੀਕ ਹੈ। ਉਸ ਤੋਂ ਉੱਪਰ ਡੀਐਸਪੀ ਸਾਹਿਬ ਨੂੰ ਫੋਨ ਕਰ ਲਿਆ, ਏਸੀਪੀ ਵੈਸਟ ਨੂੰ ਫੋਨ ਕਰ ਲਿਆ, ਏਡੀਸੀਪੀ ਨੂੰ ਫੋਨ ਕਰ ਲਿਆ, ਠੀਕ ਹੈ। ਕੋਈ ਫੋਨ ਨਹੀਂ ਚੱਕ ਰਿਹਾ, ਕੋਈ ਸੁਣਵਾਈ ਨਹੀਂ ਕਰ ਰਹੇ, ਠੀਕ ਹੈ। ਆਈਓ ਦਾ ਇੱਕੋ ਕਹਿਣਾ ਜੀ, ਕੱਲ ਦੇਖਾਂਗੇ ਜੀ, ਕੱਲ ਦੇਖਾਂਗੇ। ਉਹਨਾਂ ਦਾ ਇਹੀ ਮਤਲਬ ਹੈ, ਡੋਗ ਹੈ ਫਿਰ ਕੀ ਹੋ ਗਿਆ ਮਰ ਗਿਆ ਤੇ। ਇੱਥੇ ਤਾਂ ਭਾਵੇਂ ਬੰਦੇ ਮਰ ਜਾਣ ਤਾਂ ਨਹੀਂ ਕੋਈ ਅਜੇ ਅਸੀਂ ਦੇਖਾਂਗੇ, ਜੇ ਬੰਦਾ ਵੀ ਮਰ ਗਿਆ ਉਹ ਵੀ ਇੱਦਾਂ ਥੋੜੀ ਪਰਚਾ ਕਰ ਦਿਆਂਗੇ। ਇਹ ਇਹਨਾਂ ਦੇ ਵਰਡਿੰਗ ਹੈ ਜੀ ਵੀ ਕੋਈ ਗੱਲ ਨਹੀਂ, ਜਾਂ ਅੱਗੋਂ ਕਹਿ ਦਿੰਦੇ ਕੋਈ ਗੱਲ ਨਹੀਂ, ਡੋਗ ਹੀ ਮਰਿਆ ਜੀ, ਬੰਦਾ ਤਾਂ ਨਹੀਂ ਮਰਿਆ। ਇਹ।